ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੇ ਅਸੀਂ 2 ਮਤਲਬ ਕਿ ਜੋ ਲਾਈਵ ਦਿਨ ਬੁੱਧਵਾਰ 11 ਵਜੇ ਇੱਥੇ ਮੀਟਿੰਗ ਰਸੀ ਗਈ ਪਿੰਡ ਵੜਾਇਚ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੇ ਸਬੰਧ ਵਿੱਚ ਜੋ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਜਗ੍ਹਾ ਹੈ ਉਹ ਡੇਰਾ ਰਾਧਾ ਸਵਮੀਆਂ ਨੇ ਜਿਹੜੀ ਸੀ ਉਹ ਖਰੀਦ ਲਈ ਆ ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਹੈ 80-90 ਸਾਲ ਤੋਂ ਬਣਿਆ ਹੋਇਆ 100 ਸਾਲ ਹੀ ਕਰੀਬ ਹੋ ਗਿਆ ਲੇਕਿਨ ਜ਼ਮੀਨ ਜਿਹੜੀ ਸੀ ਉਹ ਮਾਲਕਾਂ ਦੇ ਨਾਂ ਸੀ ਅਜੇ ਤੱਕ ਮੌਜੂਦ ਮੁਫਤ ਤੇ ਗੁਰਦੁਆਰਾ ਸਾਹਿਬ ਬਣਿਆ 2011 ਦੇ ਵਿੱਚ ਜਦੋਂ ਰਜਿਸਟਰੀ ਹੋਈ ਆ ਉਹ ਗਲਤ ਤahrir ਲਿਖ ਲਈ ਹੈ ਤੇ ਇਹਨਾਂ ਨੇ ਜਦੋਂ ਰਜਿਸਟਰੀ ਕਰਵਾਈ ਆ ਜਿਹਦੇ ਕੋਲੋਂ ਜਿੰਨੇ ਧਾਨ ਚ ਦਿੱਤੀ ਹੈ ਉਹਦੇ ਪਤਾ ਨਹੀਂ ਤੀਜੀ ਪੀੜੀ ਆ ਕਿ ਚੌਥੀ ਪੀੜੀ ਆ ਉਹਨਾਂ ਕੋਲ ਇਹਨਾਂ ਨੇ ਰਜਿਸਟਰੀ ਕਰਾਈ ਆ 2011 ਚ ਇਹ ਲਿਖਦੇ ਨੇ ਕਿ ਇਹ ਜਿਹੜੀ ਖਸਰਾ ਨੰਬਰ 144 ਰਕਬਾ 13 ਮਰਲੇ ਪਿੰਡ ਅਟੈਚ ਦੇ ਵਿੱਚ ਤਹਿਸੀਲ ਬਾਬਾ ਬਕਾਲਾ ਸਾਹਿਬ ਜਿਹੜਾ ਵੇਚਣ ਵਾਲਾ ਹੈ ਮੱਖਣ ਸਿੰਘ ਆਦ ਨਾਂ ਦੇ ਬੰਦੇ ਨੇ ਜਿਹੜੇ ਕਹਿੰਦੇ ਨੇ ਕਿ ਇਹਦੇ ਅਸੀਂ ਮਾਲਕ ਤੇ ਕਾਬਜ ਹ ਤੇ ਹੁਣ ਅਸੀਂ ਇਹ ਜਮੀਨ ਜਿਹੜੀ ਆ ਇਹ ਡੇਰਾ ਰਾਧਾ ਸਵਾਮੀ 사ਸੰਗ ਨੂੰ ਮਲਕੀਏ ਸੇਲ ਕਰ ਦਿੱਤੀ ਆ ਤੇ ਇਹਦੇ ਵਿੱਚ ਇੱਕ ਮਕਾਨ ਉਸਾਰੀ ਇਸ ਤਰ੍ਹਾਂ ਮੈਂ ਤਹਿਸੀਲਦਾਰ ਤੋਂ ਆਰਟੀਚ ਜਾਣਕਾਰੀ ਲਈ ਨਾ 9 5 2019 ਦੇ ਵਿੱਚ ਤਹਿਸੀਲਦਾਰ ਬਾਬਾ ਬਕਾਲਾ ਸਾਹਿਬ ਆਰਟੀਸ ਜਾਣਕਾਰੀ ਦਿੰਦਾ ਮੈਂ ਪੁੱਛਿਆ ਸੀ ਕਿ ਇਹ 113 ਆਪਣਾ ਜੜਾ ਮਤਲਬ ਖਸਰਨਾ ਮੇਰੇ 144 ਰਕਬਾ 13 ਮਰਲੇ ਇਹ ਮੌਕੇ ਤੇ مالک ਤੇ ਕਾਬਜ ਕਾਉਣ ਆ ਤੇ ਇਹਦੇ ਵਿੱਚ ਕਸਤ ਹੁੰਦੀ ਆ ਕਿ ਜਾਂ ਇੱਥੇ ਕੋਈ ਬਿਲਡਿੰਗ ਬਣੀ ਆ ਤਹਿਸੀਲਦਾਰ ਨੇ ਜਿਹੜੀ ਰਿਪੋਰਟ ਦਿੱਤੀ ਉਹ ਵੀ ਗਲਤ ਦਿੱਤੀ ਉਹਨੇ ਲਿਖਿਆ ਕਿ ਇਹਦੇ ਵਿੱਚ ਅਜੇ ਤੰ ਦੇ ਤੇ ਐਨੇ ਵਸੀਕਾ ਨੰਬਰ ਦੀ ਰੂਹ ਨਾਲ ਫਲਾਣਾ ਇਨਤਕਾਲ ਜਿਹੜਾ ਉਹਦੀ ਰੂਹ ਨਾਲ ਡੇਰਾ ਰਾਧਾ ਸਾਮੀ ਸਤਸੰਗ ਬਿਹਾਸ مالک ਤੇ ਕਾਬਜ ਮੌਕਾ ਤਹਿਸੀਲਦਾਰ ਲਿਖਦਾ ਔਰ ਅੱਗੇ ਲਿਖਦਾ ਹੈ ਕਿ ਇਹਦੇ ਵਿੱਚ ਇੱਕ ਮਕਾਨ ਉਸਾਰੀ ਜਿਹੜਾ ਮੈਂ ਪੁੱਛਿਆ ਸੀ ਪੀ ਇਹਦੇ ਖਸਰਾ ਨੰਬਰ ਦੇ ਵਿੱਚ ਮੌਕੇ ਤੇ ਖੇਤੀ ਹੁੰਦੀ ਆ ਕਿ ਜਾਂ ਕੋਈ ਬਿਲਡਿੰਗ ਬਣੀ ਆ ਉਹਦੇ ਜਵਾਬ ਚ ਉਹ ਦਿੰਦਾ ਪੀ ਇਹਦੇ ਵਿੱਚ ਜਿਹੜਾ ਇੱਕ ਮਕਾਨ ਉਸਾਰੀ ਇਹ ਬਿਲਕੁਲ ਤਹਿਸੀਲਦਾਰ ਵੀ ਝੂਠੀ ਰਿਪੋਰਟ ਦਿੰਦੀ ਆ ਸੋ ਇਹ ਤਿੰਨ ਚਾਰ ਵਾਰ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਆ ਤੇ ਗੁਰਦੁਆਰਾ ਸਾਹਿਬ ਨੂੰ ਇਹ ਕਿਸ ਤਰ੍ਹਾਂ ਟਾਣਾ ਜੀ ਆ ਵੇਖੋ ਤੁਸੀਂ ਵੀ ਇਸ ਪਾਸੇ ਇਧਰ ਵਿਖਾ ਦਿਓ ਜਰਾ ਇਹਨੂੰ ਹੋ ਜੋ ਆ 30 ਫੁੱਟ ਡੂੰਘਾ ਥਲੇ ਇਹ ਸਾਰੀ ਪਿੰਡ ਵੜਾਚ ਦੀ ਪੰਚਾਇਤੀ ਜ਼ਮੀਨ ਹੈ ਆ ਚਾਰ ਸਪਰੀ ਇਹ ਇਹਨਾਂ ਨੇ 80 ਏਕੜ ਜ਼ਮੀਨ 80 ਏਕੜ ਜ਼ਮੀਨ ਜਿਹੜੀ ਆ ਉਹ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੈ ਜਿਹਦੇ ਬਾਰੇ ਮ ਹਾਈ ਕੋਰਟ ਚ ਵੀ ਗਿਆ ਔਰ ਇਹਨਾਂ ਨੇ 30 ਫੁੱਟ ਇਧਰੋਂ ਮਿੱਟੀ ਪੁੱਟੀ ਤੇ ਜਿਹੜਾ ਦਰਿਆਪੂਰ ਦੇ ਨੇ ਉਧਰ ਜਾ ਕੇ ਦੀ ਵਰਤੋਂ ਕਰਦੇ ਆ ਮਾਈਨਿੰਗ ਬਿਲਕੁਲ ਨਜਾਇਜ਼ ਮਾਈਨਿੰਗ ਹੋ ਰਹੀ ਆ ਇਹਦੇ ਬਾਰੇ ਮੈਂ ਹਾਈ ਕੋਰਟ ਤੋਂ ਸਟੇ ਵੀ ਲਿਆ ਸਭ ਕੁਝ ਕੀਤਾ ਉਹ ਤੁਹਾਨੂੰ ਬਖਾਫੀ ਦੇਣਾ ਮੈਂ ਲੇਕਿਨ ਇਹ ਨਾ ਹਾਈ ਕੋਰਟ ਦੀ ਪ੍ਰਵਾਹ ਕਰਦੇ ਆ ਨਾ ਪ੍ਰਸ਼ਾਸਨ ਦੀ ਤੇ ਜਿਹੜੇ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਮਾਈਨਿੰਗ ਤੇ ਡਰੇਨੇਜ ਤੇ ਜਿਨੇ ਵੀ ਨੇ ਚਾਹੇ ਉਹ ਤਹਿਸੀਲਦਾਰ ਆ ਚਾਹੇ ਐਸਡੀਐਮ ਆ ਚਾਹੇ ਡੀਸੀ ਆ ਸਭ ਇਹਨਾਂ ਦੇ ਜਿਹੜੇ ਨੇ ਉਹ ਮਤਲਬ ਕਿ ਇਹ ਕਿਹਾ ਜਾਵੇਗਾ ਕਿ ਇਹਨਾਂ ਦੇ ਹੀ ਢੇਰੇ ਦੇ ਢੇਰੇ ਦੇ ਪੈਰੋ ਕਰਨੇ ਜੋ ਡੇਰਾ ਕਹਿੰਦਾ ਉਹ ਹਿੰਦਾ ਤੇ ਆ ਜਿਹੜੀ ਇਹਨਾਂ ਨੇ ਹਫਤਾ ਪਹਿਲਾਂ ਇੱਥੋਂ ਮਿੱਟੀ ਜਿਹੜੀ ਸਿਆਹ ਸ਼ੁਰੂ ਕੀਤੀ ਸੀ ਉਹ ਸ਼ਾਟ ਲੈ ਲਓ ਜੀ ਹਾਂ ਬਿਲਕੁਲ ਜਿਹੜਾ ਤੁਸੀਂ ਵੇਖਿਆ ਉਹ ਦਿਨ ਵੀ ਤੁਹਾਨੂੰ ਵਿਖਾਇਆ ਸੀ ਕੁਛ ਦਿਨ ਪਹਿਲਾਂ ਆਏ ਸੀ ਹਾਂਜੀ ਹਾਂਜੀ ਉਸ ਦਿਨ ਡੇਰੇ ਵਾਲਿਆਂ ਨੇ ਇੱਥੇ ਆ ਕੇ ਰੌਲਾ ਪਾਇਆ ਵੀ ਇਹ ਤਾਂ ਜਿੱਟੇ ਘੰਡਗੀਆਂ ਨੇ ਜਿਹਦਾ ਤੁਸੀਂ ਸਵਾਲ ਵੀ ਕੀਤਾ ਸੀ ਕਿ ਜਿੱਟੇ ਘੰਡਗੀਆਂ ਤੇ ਮਿੱਟੀ ਕਿੱਥੇ ਆ ਸੋ ਇਹਨਾਂ ਨੇ ਇਹ ਇਧਰੋਂ ਸ਼ੁਰੂ ਕਰ ਦਿੱਤਾ ਹੁਣ ਤੁਸੀਂ ਦੱਸੋ ਵੀ ਜਦੋਂ ਆ ਜਿਹੜੀ ਜ਼ਮੀਨਾਂ ਇਧਰੋਂ ਥਾਰੀ ਵੇਖ ਲਓ ਪਿੱਛੇ ਵਾਲਾ ਸ਼ਾਟ ਕਰ ਦਿਓ ਉਧਰੋਂ ਵਿਖਾ ਦਿਓ ਥੋੜੇ ਜੇ ਕੈਮਰੇ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਆ ਸ਼ਾਟ ਵਿਖਾਈ ਜਾਣ ਆ ਇਹਨਾਂ ਨੇ ਗੁਰਦੁਆਰੇ ਦੇ ਚਾਰ ਚਫਰੇ ਇਹਨਾਂ ਨੇ ਆ ਮਕਾਨ ਖਰੀਦ ਲੇ ਤੇ ਆ ਮਿੱਟੀ ਪੁੱਟਣੀ ਸ਼ੁਰੂ ਕਰਤੀ 29 ਤਿੰਨ 2000 23 ਦੇ ਵਿੱਚ ਜਿਹੜਾ ਸੀ ਉਹ ਇਹਨਾਂ ਨੇ ਰਾਤ ਨੂੰ ਪੋਕਲੈਨ ਜੀਸੀਬੀਆਂ ਲਾਈਆਂ ਸੀ ਮਿੱਟੀ ਪੁੱਟਣ ਵਾਸਤੇ ਇੱਥੇ ਗੁਰਦੁਆਰ ਸਾਹਿਬ ਦੇ ਲਾਗੇ ਗੁਰਦੁਆਰੇ ਦੇ ਲਾਗੇ ਆ ਚਾਰ ਚਫਰੇ ਜੀ ਆ ਸਾਰੇ ਫਿਰ ਆਹ ਤੇ ਸਾਈਡ ਵੀ ਹੈ ਨਹੀਂ ਇਹ ਆਹ ਸਾਈਡ ਵੀ ਹੈ ਨਹੀਂ ਤੇ ਆ ਇੱਕ ਸਾਈਡ ਬਚੀ ਸੀ ਇਧਰੋਂ ਵੀ ਉਹਨਾਂ ਨੇ ਮਿੱਟੀ ਪੁੱਟਣੀ ਸ਼ੁਰੂ ਕਰਤੀ ਪਿੰਡ ਵਾਲੇ ਮੇਜਰ ਸਿੰਘ ਆ ਜਿਹੜਾ ਮਕਾਨ ਜਿੱਥੋਂ ਆਪਾਂ ਹੁਣ ਬੈਠੇ ਉੱਠ ਕੇ ਆਏ ਆ ਆ ਸਾਹਮਣੇ ਜਿਹੜੀ ਦੀਵਾਰ ਆ ਇਹ ਮੇਜਰ ਸਿੰਘ ਦੀ ਆ ਮੇਜਰ ਸਿੰਘ ਫਿਰ ਰੁਆ ਕਿ ਜੇ ਇਧਰੋਂ ਇਹ ਗੁਰਦੁਆਰਾ ਵੀ ਜਾਂਦਾ ਰਹਿਣਾ ਤੇ ਅਸੀਂ ਵੀ ਜਾਂਦੇ ਰਵਾਂਗੇ ਸੋ ਉਸ ਟਾਈਮ ਤੇ ਮੈਂ ਰਾਤ ਨੂੰ ਡੀਸੀ ਸਾਹਿਬ ਨੂੰ ਫੋਨ ਕੀਤਾ ਹਰਪ੍ਰੀਤ ਸਿੰਘ ਉਹਨਾਂ ਨੇ ਫਿਰ ਇੱਥੇ ਮੌਕੇ ਤੇ ਰਾਤ ਨੂੰ ਰੁਕਵਾਤਾ ਸੀ ਰੁਕਵਾਤਾ ਡੀਐਸਪੀ ਬਾਬਾ ਬਕਾਲਾ ਆਇਆ ਉਹਨੇ ਰੁਕਵਾਤਾ ਅਗਲੇ ਦਿਨ ਬੀਬੀ ਜਸਮント ਕੌਰ ਐਸਪੀ ਅੰਮ੍ਰਿਤਸਰ ਦਿਹਾਤੀ ਐਸਡੀਐਮ ਬਾਬਾ ਬਕਾਲਾ ਡੀਐਸਪੀ ਬਾਬਾ ਬਕਾਲਾ ਉਹ ਸਾਰੇ ਇੱਥੇ ਮੌਕੇ ਤੇ ਆਏ ਤੇ ਸਾਰੀਆਂ ਵੀਡੀਓ ਬੜੀਆਂ ਨੇ ਘਾਤੀਆਂ ਹੈਰਾਨ ਗਈ ਇਸ ਗੱਲ ਦੀ ਜਿਹੜੀ ਮੈਂ ਰਿਪੋਰਟ ਤੁਹਾਨੂੰ ਅੱਗੇ ਵਿਖਾਈ ਤੇ ਹੁਣ ਵੀ ਮੇਰੇ ਕੋਲ ਪਈ ਆ ਇਹ ਮੈਨੂੰ ਆ ਪੰਜਵੇਂ ਮਹੀਨੇ ਚ ਆਖਰੀ ਰਿਪੋਰਟ ਦਿੰਦੇ ਨੇ 2023 ਤੇ 22 ਦੀ ਜਿਹੜੀ ਸ਼ਿਕਾਇਤ ਆ ਨਾ ਉਹਦੀ ਹੋਣ ਆਖਰੀ ਰਿਪੋਰਟ ਦਿੰਦੇ ਨੇ ਵੀ ਜਿਸ ਦਿਨ ਅਸੀਂ ਉੱਥੇ ਗਏ ਸਾਂ ਉਸ ਦਿਨ ਉੱਥੇ ਨਾ ਤੇ ਕੋਈ ਟਿੱਪਰ ਸੀ ਨਾ ਕੋਈ ਪੋਕਲੈਂਡ ਸੀ ਤੇ ਨਾ ਹੀ ਕੋਈ ਮਿੱਟੀ ਪੁੱਟ ਰਿਆ ਸੀ ਤੇ ਨਾ ਹੀ ਕੋਈ ਉੱਥੇ ਮਿੱਟੀ ਪੁੱਟਣ ਦੇ ਨਿਸ਼ਾਨ ਸੀ ਜਦੋਂ ਕਿ ਸਾਰੀਆਂ ਐਸਪੀ ਦੀਆਂ ਐਸ ਡੀ ਐਮ ਦੀਆਂ ਡੀ ਸੀ ਪੀ ਆਪਣਾ ਡੀ ਐਸ ਪੀ ਦੀਆਂ ਤੇ ਸਾਡੀਆਂ ਸਾਰਿਆਂ ਦੀਆਂ ਵੀਡੀਓ ਨੇ ਹੂੰ ਹੂੰ ਪਹਿਲੀਆਂ ਇਹ ਰਹੀਆਂ ਸੀ ਪਹਿਲੀਆਂ ਜਿਹੜੀਆਂ ਦੋਸਤਾਂ ਹੀ ਸੋ ਮੇਰਾ ਕਹਿਣ ਤੋਂ ਪਾ ਵਿਆ ਵੀ ਇਹ ਢੇਰਾ ਜਿਹੜਾ ਇਹ ਸਾਰਾ ਪਿੰਡ ਹੀ ਖਤਮ ਕਰ ਗਿਆ ਹੁਣ ਮਸਲਾ ਕੀ ਹੈ ਜਿਹੜਾ ਅੱਜ ਤੱਕ ਅੱਠ ਤੁਸੀਂ ਕੀਤਾ ਬਿਲਕੁਲ ਅੱਜ ਦਾ ਮਸਲਾ ਇਹੀ ਹੈ ਦੱਸ ਰਿਹਾ ਹਾਂ ਕਿ ਅੱਜ ਬਾਬੇ ਜੀਵਨ ਸਿੰਘ ਜੀ ਦੇ ਗੁਰਦੁਆਰੇ ਦਾ ਜੇ ਆ ਨਜਾਇਜ਼ ਮੈਨਾ ਕਰ ਜਾਂਦੇ ਨੇ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਵੀ ਨਹੀਂ ਰਹਿਣਾ ਹੂੰ 13 ਮਰਲੇ ਜਗ੍ਹਾ ਜੋਦੇ ਦੇ ਚਾਰជ្រੇਰੋਂ 30-30 ਫੁੱਟ ਪੁੱਟੀ ਗਈ ਤੇ ਫਿਰ ਉੱਥੇ ਗੁਰਦੁਆਰਾ ਕਿਵੇਂ ਰਹੇਗਾ ਇਹ ਗੁਰਦੁਆਰੇ ਨੂੰ ਬਚਾਉਣ ਵਾਸਤੇ ਮੈਂ ਡੀਸੀ ਨੂੰ ਵੀ ਤੇ ਚੀਫ ਸੈਕਟਰੀ ਨੂੰ ਸਾਰਿਆਂ ਨੂੰ ਪਹਿਲਾਂ ਪੱਤਰ ਦੇ ਚੁੱਕਾ ਤੇ ਅੱਜ ਸਾਰੀਆਂ ਇਹ ਸਿੱਖ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਧਰਮੀ ਫੌਜੀ ਐਕਸ ਆਰਮੀ ਫੌਜੀ ਅਫਸਰ ਜਿਹੜੇ ਨੇ ਉਹ ਵੀ ਸਾਰੇ ਤੇ ਹੋਰ ਵੀ ਇੱਥੇ ਜਿਹੜੇ ਆਏ ਨੇ ਵੱਖ-ਵੱਖ ਜਥੇਬੰਦੀਆਂ ਹੀ ਆਈਆਂ ਨੇ ਕਿਸਾਨ ਜਿੱਥੇ ਬੰਦੀਆਂ ਵੀ ਆਈਆਂ ਨੇ ਸੱਤਾ ਸਾਹਿਬ ਉਹਦਨ ਤਸੀਲਦਾਰ ਸਾਹਿਬ ਕਹਿੰਦੇ ਸੀ ਕਿ ਅਸੀਂ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ ਹੱਲ ਨਿਕਲਿਆ ਨਹੀਂ ਅਜੇ ਤੱਕ ਤਾਂ ਪੁੱਛੋ ਇਹਨਾਂ ਨੂੰ ਕਿ ਕੀ ਹੱਲ ਕੱਢਿਆ ਹੱਲ ਇਹ ਆ ਅੱਜ ਮੈਨੂੰ ਵੀ ਰੋਕਦੇ ਸੀ ਕਿ ਤੂੰ ਉੱਥੇ ਨਹੀਂ ਜਾਣਾ ਮੀਟਿੰਗ ਕਰਨ ਤੋਂ ਮੀਟਿੰਗ ਕਰਨ ਤੋਂ ਤੇ ਮੈਂ ਖ ਬਿਲਕੁਲ ਕਹਿੰਦੇ ਸੀ ਪਿੰਡ 'ਚ ਮੀਟਿੰਗ ਨਹੀਂ ਕਰਨੀ ਅੱਛਾ ਗੁਰਦੁਆਰਾ ਸਾਹਿਬ 'ਚ ਮੀਟਿੰਗ ਨਹੀਂ ਕੀਤੀ ਤੁਸੀਂ ਘਰ 'ਚ ਕੀਤੀ ਕਾਰਨ ਕੀ ਸੀ ਵੀ ਕਾਰਨ ਇਸ ਗੱਲ ਦਾ ਹੀ ਸੀ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਪਰ ਉਹਨਾਂ ਨੇ ਇੱਕ ਵਾਅਦਾ ਮੇਰੇ ਨਾਲ ਹੋਰ ਕੀਤਾ ਸੀ ਮੈਂ ਤੇ ਉਸ ਵਾਅਦੇ ਦੇ ਮੁਤਾਬਕ ਮੀਟਿੰਗ ਕਰ ਚਾਰ ਲਈ ਵੀ ਸੰਗਤ ਪਿੰਡ ਚ ਆਉਣੀ ਚਾਹੀਦੀ ਆ ਵੀ ਇਹਨਾਂ ਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ ਵੀ ਪਹਿਲਾਂ ਆਪਾਂ ਠੰਡੇ ਥਾਂ ਉੱਥੇ ਬੈਠਨੇ ਆ ਇੱਥੇ ਜਗ੍ਹਾ ਵੀ ਨਹੀਂ ਆ ਗਈ ਕਿਉਂਕਿ ਜਗ੍ਹਾ ਥੋੜੀ ਐ ਸੰਗਤ ਜ਼ਿਆਦਾ ਸੀ ਤੇ ਇੱਥੇ ਅਸੀਂ ਬੈਠ ਨਹੀਂ ਸਕਦੇ ਮੀਟਿੰਗ ਅਸੀਂ ਉੱਥੇ ਕਰ ਕਰ ਲਈ ਆ ਜਲਪਾਣੀ ਉੱਥੇ ਛਕ ਲਿਆ ਹੁਣ ਗੁਰਦੁਆਰਾ ਸਾਹਿਬ ਦੇ ਸਾਰਿਆਂ ਨੂੰ ਦਰਸ਼ਨ ਕਰਾਤੇ ਆ ਵੀ ਆ ਗੁਰਦੁਆਰਾ ਨਾਲ ਇਹ ਐ ਕਿ ਉਹ ਇਹ ਗੱਲ ਕਹਿੰਦੇ ਸੀ ਕਿ ਅਸੀਂ ਇਹ ਹੱਲ ਕਰਾ ਦੇ ਕੱਲ ਉਹਨਾਂ ਨੇ ਪਰਸੋਂ ਮੇਰੇ ਨਾਲ ਇੱਕ ਵਾਅਦਾ ਕੀਤਾ ਵੀ ਇੱਥੇ ਐਸ ਡੀ ਐਮ ਤੇ ਇੱਕ ਆਦਮੀ ਤੁਹਾਡਾ ਨਸੀਬ ਸਿੰਘ ਸਾਹਣਾ ਮੇਟੰਸੀ ਪਹਿਲਾ ਨੰਬਰਦਾਰ ਇਹ ਲਿਆ ਜਾਵੇਗਾ ਤੇ ਇਹਨਾਂ ਨੂੰ ਨਾਲ ਲੈ ਕੇ ਅਸੀਂ ਜੇ ਜਿ ਇਹਨਾਂ ਨੇ ਨਜਾਇਜ਼ ਮੈਨੇਜਿੰਗ ਕੀਤੀ ਆ ਆ ਜਿਹੜੀ ਦੁਬਾਰਾ ਕਰ ਰਹੇ ਨੇ ਇਹਦਾ ਸਾਰਾ ਮੈਨਾ ਕਰਕੇ ਤੇ ਤੁਹਾਨੂੰ ਰਿਪੋਰਟ ਦਵਾਂਗੇ ਨਾਲ ਦਰਿਆ ਦੀ ਵੀ ਕਿਹਾ ਸੀ ਪਰ ਉਹਨਾਂ ਨੇ ਕੱਲ ਇੱਥੇ ਨਾ ਤਾਂ ਸਾਡੇ ਸਾਨੂੰ ਬੁਲਾਇਆ ਨਾ ਪਿੰਡ ਦੇ ਬੰਦਿਆਂ ਨੂੰ ਬੁਲਾਇਆ ਜਿਹੜਾ ਉਹਨਾਂ ਨੇ ਵਾਦਾ ਕੀਤਾ ਸੀ ਵੀ ਐਸਡੀਓ ਮੌਕੇ ਤੇ ਜਾ ਕੇ ਤੇ ਇਹਦੀ ਸਾਰੀ ਜਿਹੜੀ ਆ ਮਤਲਬ ਕਿ ਪਰਤਾਲ ਕਰਕੇ ਰਿਪੋਰਟ ਦਵੇਗਾ ਕਿ ਡੇਰੇ ਨੇ ਮੈਨੇ ਕੀਤੀ ਆ ਕਿ ਨਹੀਂ ਕੀਤੀ ਹੁਣ ਉਹਨਾਂ ਨੂੰ ਪਤਾ ਵੀ ਮੈਨੇ ਇਹਦਾ ਕੀਤੀ ਆ ਰਿਪੋਰਟ ਦੇ ਨਹੀਂ ਸਕਦੇ ਜਿਸ ਕਰਕੇ ਉਹਨਾਂ ਨੇ ਜਿਹੜੀ ਕੱਲ ਜਿਹੜੀ ਵਾਦਾ ਕੀਤਾ ਸੀ ਉਹ ਨਹੀਂ ਨਿਭਾਇਆ ਪਰ ਅਸੀਂ ਸ਼ਾਂਤਮੇ ਰਹਿੰਦੇ ਹੋਏ ਅਸੀਂ ਇਸ ਲੜਾਈ ਨੂੰ ਅੱਗੇ ਲੜਨ ਵਾਸਤੇ ਸਾਰੀਆਂ ਜਥੇਬੰਦੀਆਂ ਦੇ ਵਿੱਚ ਜ ਜਿਸ ਵਿੱਚ ਅੱਜ ਪੰਜ ਮੈਂਬਰ ਦੀ ਕਮੇਟੀ ਬਣ ਗਈ ਹੈ ਜਿਸ ਤਰ੍ਹਾਂ ਕਿ ਭਾਈ ਲਖਨ ਸਿੰਘ ਜੀ ਮਹਾਰਮ ਵੀ ਨੇ ਤੇ ਜਸਪਾਲ ਸਿੰਘ ਜੀ ਐਕਸਪੌਜੀ ਨੇ ਇਸੇ ਤਰ੍ਹਾਂ ਕਾਬਲ ਸਿੰਘ ਸਾਪ ਰੋਗ ਨਾਮ ਦੱਸ ਤੋ ਕੋਈ ਗੱਲ ਹੈ ਤੁਸੀਂ ਨਾਮ ਆਪਣਾ ਭਾਈ ਬਲਦੇਵ ਸਿੰਘ ਜੀ ਧਰਮੀ ਫੌਜੀ ਤੇ ਇਹ ਸਾਰੇ ਸਾਰੇ ਜਿਹੜੇ ਨੇ ਇੱਕ ਪੰਜ ਮੈਂਬਰ ਕਮੇਟੀ ਬਣਾਤੀ ਆ ਅੱਛਾ ਸਦਰ ਸਾਹਿਬ ਇਹ ਗੱਲ ਹੋਰ ਵੀ ਸੀ ਉਹਦੋਂ ਤੁਹਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਸਿਰਸਾ ਕੱਲ ਲਾਏ ਆ ਜਾਂਦਾ ਇਹਦਾ ਮਸਲਾ ਬਣਦਾ ਤਾਂ ਕਰਕੇ ਤੁਸੀਂ ਸਾਰਿਆਂ ਨੂੰ ਬੁਲਾਇਆ ਅੱਜ ਕਿ ਸਿਰਸਾ ਦਾ ਮਸਲਾ ਇਕੱਲੇ ਦਾ ਨਹੀਂ ਹੈਗਾ ਇਹ ਸਾਰੀ ਕੌਮ ਦਾ ਮਸਲਾ ਬਿਲਕੁਲ ਬਿਲਕੁਲ ਜੀ ਇਹ ਜਿਹੜੀ ਗੱਲ ਕਹਿੰਦੇ ਸੀ ਕਿਉਂਕਿ ਸਾਰਾ ਕੋ ਟਾਈਮ ਹੀ ਨਹੀਂ ਹੁੰਦਾ ਵੀ ਅਸੀਂ ਲੜਾਈਆਂ ਦੇ ਸਾਰੇ ਲੜਦੇ ਹਾਂ ਹੁਣ ਅਸੀਂ ਜਿਹੜੀਆਂ ਕਿਸਾਨ ਜਥੇ ਬੰਦੀਆਂ ਨੇ ਉਹ ਵੀ ਇੱਕ ਕਿਸਮ ਦੀਆਂ ਮਲਕੇ ਜਿਹੜੀਆਂ ਨੇ ਸਰਕਾਰ ਨੇ ਧਰਾਂ ਚਕਾ ਕੇ ਦੇਵੀਆਂ ਕਰਤੀਆਂ ਧਾਰਮਿਕ ਜਥੇਬੰਦਿਆਂ ਤੇ ਹੁਣ ਇਹਨਾਂ ਨੂੰ ਕਿਹਾ ਭਈ ਧਾਰਮਿਕ ਜਥੇਬੰਦਿਆਂ ਨੂੰ ਕਿਹਾ ਭਈ ਭਾਈ ਸਭ ਤੋਂ ਵੱਡਾ ਮਸਲਾ ਇਸ ਟਾਈਮ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਨੂੰ ਡੇਰੇ ਘਰਾ ਤੋਂ ਬਚਾਉਣਾ ਜਿਸ ਕਰਕੇ ਇਹਨਾਂ ਨੂੰ ਸੱਦਾ ਦਿੱਤਾ ਸੀ ਤੇ ਇਹ ਆਈ ਕੀ ਹੁਣ ਅੱਗੇ ਮੀਟਿੰਗ ਡੇਰੇ ਵਾਲਿਆਂ ਨਾਲ ਹੋਣਗੀਆਂ ਪ੍ਰਸ਼ਾਸਨ ਨਾਲ ਹੋਣਗੀਆਂ ਕਿਉਂ ਡੇਰੇ ਵਾਲਿਆਂ ਨਾਲ ਮੀਟਿੰਗ ਕਰਨ ਦਾ ਸਾਡਾ ਕੀ ਮਤਵ ਹੈ ਕਿਉਂ ਕਹਿੰਦੇ ਨੇ ਮਾਈਨਿੰਗ ਡੇਰਾ ਕਰ ਰਿਹਾ ਮਾਇਨ ਡੇਰਾ ਕਰ ਰਿਹਾ ਤੇ ਉਹ ਮੈਨ ਅਧਿਕਾਰੀਆਂ ਨਾਲ ਗੱਲ ਕਰਾਂਗੇ ਨਾ ਉਹ ਦਿਨ ਡੇਰਾ ਇਥੇ ਆਏ ਸੀ ਨਾ ਸਰਪੰਚ ਵੀ ਆਏ ਸੀ ਮੈਂ ਸਾਹਿਬਾਨ ਵੀ ਆਏ ਸੀ ਪਿੰਡ ਦੇ ਨੇ ਵੀ ਕਿਹਾ ਸੀ ਕਿ ਉਹ ਡੇਰੇ ਵੱਲੋਂ ਸਬੰਧਤ ਤਾਂ ਕੋਈ ਪਹੁੰਚਿਆ ਨਹੀਂ ਅੱਜ ਇੱਥੇ ਨਾ ਕੋਈ ਜਿਹੜੇ ਪਿੰਡ ਦੇ ਹੋਣਦੇ ਹੋਣ ਨਾ ਅੱਜ ਨਹੀਂ ਆਏ ਕੋਈ ਪਿੰਡ 'ਚ ਰਹਿੰਦਾ ਹੀ ਕੋਈ ਨਹੀਂ ਆਣਾ ਚਾਹਉ ਇੱਥੇ 20-25 ਘਰ ਨੇ ਤੇ ਆਹ ਸਾਰੇ ਬੰਦੇ ਅੱਜ ਖੜੇ ਨੇ ਉਹ ਗੁਰਦੁਆਰੇ 'ਵਿਖੜੇ ਨੇ ਸਾਡੇ ਨਾਲ ਵੀ ਅੱਜ ਵੀ ਇੱਥੇ ਖੜੇ ਨੇ ਸੋ ਉਹ ਜਿਹੜੀਆਂ ਪੰਚਾਇਤਾਂ ਇਹਨਾਂ ਨੇ ਬਣਾਈਆਂ ਨੇ ਫਰਜੀ ਪੰਚਾਇਤਾਂ ਬਣਾਈਆਂ ਨੇ ਪਿੰਡ ਵੜੈਚ ਦੇ ਨਾਂ ਦੇ ਉੱਤੇ ਪੰਚਾਇ ਹੁਣ ਇਹਨਾਂ ਨੂੰ ਪੁੱਛਿਆ ਜਾਵੇ ਕਿ ਜਿਹੜੀ ਵੜੈਤ ਵੜੈਚ ਦੀਆਂ ਤੁਸੀਂ ਦੋ ਪੰਚਾਇਤਾਂ ਬੜਾਈਆਂ ਨੇ ਉਹ ਪਿੰਡ ਕਿੱਥੇ ਆ ਉਹਦੀ ਫਿਰਨੀ ਕਿੱਥੇ ਆ ਉਹਦੀਆਂ ਗਲੀਆਂ ਕਿੱਥੇ ਨੇ ਉਹਦੇ ਮਕਾਨ ਕਿੱਥੇ ਨੇ ਤੇ ਜਿਹੜੇ ਸਰਪੰਚ ਬਣਾਏ ਨੇ ਉਹਨਾਂ ਦੇ ਘਰ ਕਿੱਥੇ ਆ ਜਿਹੜੇ ਮੈਂਬਰ ਬਣਾਏ ਉਹਨਾਂ ਦੇ ਘਰ ਕਿੱਥੇ ਆ ਜਿਹੜੇ ਵੋਟਰ ਨੇ ਉਹਨਾਂ ਦੇ ਘਰ ਕਿੱਥੇ ਆ ਇਹਨਾਂ ਤੋਂ ਜਵਾਬ ਤਾਂ ਬੰਦਦਾ ਨਾ ਲੈਣਾ ਸਰਸੋ ਜੀ ਗੁਰਦੁਆਰਾ ਸਾਹਿਬ ਵਾਲੀ ਜਿਹੜੀ ਜਗ੍ਹਾ ਆ ਹਾਂਜੀ ਉਹ ਇਸ ਵੇਲੇ ਕਾਗਜ਼ਾਂ 'ਚ ਕਿਹਦੇ ਨਾਮੇ ਆ ਕਾਗਜ਼ਾਂ ਦੇ ਵਿੱਚ ਤੁਹਾਨੂੰ ਦੱਸਿਆ ਮੈਂ ਪਹਿਲਾਂ ਫੇਰ ਸੁਣ ਲਓ 2011 ਦੇ ਵਿੱਚ ਜਦ ਗੁਰਦੁਆਰਾ ਬਣੇ ਨੂੰ ਤੋਗੇ ਨੇ ਲੇਕਿਨ ਜਦੋਂ ਗੁਰਦੁਆਰਾ ਬਣਿਆ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਉਹ ਜਿਸ مالک ਨੇ ਧਾਨ ਵਿੱਚ ਦਿੱਤੀ ਸੀ ਨਾ ਉਹਦੇ ਨਾਂ ਸੀ ਉਹ ਪੀੜੀਦਰ ਪੀੜੀ ਉਹਦੇ ਪਰਿਵਾਰ ਹੀ ਅੱਗੋਂ ਵਾਰਸ ਬਣਦਾ ਆ ਰਿਹਾ ਉਹਨਾਂ ਕੋਲੋਂ 211 ਦੇ ਵਿੱਚ ਡੇਰਾ ਰਾਧਾ ਸਵਾਮੀਆ ਨੇ ਜਿਹੜੀ ਗਲਤ ਤahrir ਲਿਖ ਕੇ ਜਿੱਦਾਂ ਮੈਂ ਪਹਿਲਾਂ ਵੀਰਵਾ ਕੀਤਾ ਨਾ ਦੁਬਾਰਾ ਦੁਬਾਰਾ ਨਾ ਕਰਾਂ ਉਹ ਗਲਤ ਤahrir ਲਿਖ ਕੇ ਤੇ ਰਜਿਸਟਰੀ ਵੀ ਕਰਵਾ ਲਿਆ ਇਨਤਖਾਲ ਵੀ ਕਰਾ ਲਿਆ ਜਦੋਂ ਕਿ ਅੱਜ ਵੀ ਖਸਰਾ ਨੰਬਰ 144 ਰਕਬਾ 13 ਮਰਲੇ ਪਿੰਡ ਵੜੈਚ ਤਸੀਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਅੱਜ ਵੀ ਗੁਰਦੁਆਰਾ ਸਾਹਿਬ ਮੌਜੂਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਨਿਸ਼ਾਨ ਸਾਹਿਬ ਝੁਲ ਰਿਹਾ ਹੈ ਗਰੰਥੀ ਉੱਥੇ ਰਹਿ ਰਿਹਾ ਹੈ ਔਰ ਉਹਦੇ ਰਹਿਣ ਵਾਸਤੇ ਮਕਾਨ ਹੈ ਰਸੋਈ ਹੈ ਬਾਥਰੂਮ ਹੈ ਹਰ ਚੀਜ਼ ਹੈ ਤੇ ਪਰ ਆ ਜਿਹੜੀ ਫਿਰਣੀ ਆ ਜਿਹੜੇ ਇਹਨੂੰ ਰਸਤੇ ਆਉਂਦੇ ਸੀ ਉਹ ਸਾਰੇ ਦੇ ਸਾਰੇ ਖਤਮ ਕੀਤੇ ਜਾ ਰਹੇ ਨੇ ਆ 30 ਫੁੱਟ ਪਰਲੇ ਪਾਸੇ ਡੇਰਾ ਹੈ ਇਹਦਾ ਮਤਲਬ ਇਹ ਬਣਿਆ ਕਿ ਦੋ ਚੀਜ਼ਾਂ ਆ ਨਾ ਜੀ ਇੱਕ ਕਾਗਜ਼ੀ ਪੱਤਰੀ ਉਹਦੇ ਮਾਲਕ ਉਸ ਜਗ੍ਹਾ ਦੇ ਉਹ ਨੇ ਹਾਂ ਤੇ ਆਪਣੀ ਲੜਾਈ ਤਾਂ ਇਸ ਕਰਕੇ ਹੁਣ ਹੈਗੀ ਆ ਵੀ ਉੱਥੇ ਗੁਰੂਮਾਰ ਦੇ ਪ੍ਰਕਾਸ਼ ਔਰ ਨਿਸ਼ਾਨ ਸਿੰਘ ਝੂਲਦੇ ਪਏ ਆ। ਇਹ ਵੀ ਆ ਤੇ ਜਿਹੜੀ ਰਜਿਸਟਰੀ ਗਲਤ ਹੋਈ ਆ ਉਹ ਨਹੀਂ ਗੀ ਉਹਨਾਂ ਤੇ ਝੂਠਾ ਪਰਚਾ ਹੋਣਾ ਚਾਹੀਦਾ 420 ਦਾ ਤਹਿਸੀਲਦਾਰ ਦੇ ਪਰਚਾ ਕਿਹਦੇ ਵੱਲੋਂ ਹੋਊਗਾ ਹੁਣ? ਪਰਚਾ? ਹਾਂਜੀ ਅਸੀਂ ਕਰਾਵਾਂਗੇ ਜਿਹੜੇ ਅੱਜ ਕਾਰਵਾਈ ਕਰ ਰਹੇ ਆ ਜਿਹੜੇ ਕੇਸ ਕਰ ਰਹੇ ਨੇ ਅਸੀਂ ਕਰਾਵਾਂਗੇ ਮੇਰੇ ਵੱਲੋਂ ਦਰਖਾਸਤਾਂ ਦਿੱਤੀਆਂ ਨੇ ਤੇ ਪਹਿਲਾਂ ਮੈਂ ਇਕੱਲਾ ਸੀ ਤੇ ਹੁਣ ਮੇਰੇ ਨਾਲ ਅੱਜ ਇੱਥੇ ਬੰਦਿਆ ਜਿਹੜੀਆਂ ਆ ਗਈਆਂ ਐਦੋਂ ਅੱਗੇ ਜਿਹੜੀ ਆ ਉਹ ਸਾਰੀ ਦੀ ਸਾਰੀ ਜਿਹੜੀ ਕਾਰਵਾਈ ਆ ਸਾਰੇ ਵੱਲੋਂ ਚੱਲੇਗੀ। ਅਸੀਂ ਕਰਾਵਾਂਗੇ ਪਰਚਾ ਵੀ ਇਹ ਤਸੀਲ ਡੇਰੇ ਤੇ ਵੀ ਜਿਹਨੇ ਵੇਚੀ ਆ ਉਹਦੇ ਤੇ ਵੀ ਜਿਹਨੇ ਖਰੀਦੀ ਆ ਉਹਦੇ ਤੇ ਵੀ ਜਿਹੜਾ ਉਸ ਟਾਈਮ ਤੇ ਤਸੀਲਦਾਰ ਸੀ ਤੇ ਜਿਹੜਾ 2019 ਦੇ ਵਿੱਚ ਪਟਵਾਰੀ ਗਰਦੌਰ ਤਸੀਲਦਾਰ ਜਿਨ੍ਹਾਂ ਨੇ ਆਰਟੀਆ ਗਲਤ ਦਿੱਤੀ ਆ ਵੀ ਮੌਕੇ ਤੇ ਉੱਤੇ ਇੱਕ ਮਕਾਨ ਉਸਾਰੀ ਆ ਕੀ ਉਹਨਾਂ ਨੂੰ ਗੁਰਦੁਆਰਾ ਨਹੀਂ ਦੱਸਿਆ ਤੇ ਜੇ ਦਈਦਾ ਸੀ ਤੇ ਫਿਰ ਉਹਨਾਂ ਨੇ ਖਲਤਰ ਪ੍ਰੋਟੋਕਲ ਦਿੱਤੀ ਆ ਇਹਨਾਂ ਸਾਰੇ ਤੇ ਪਰਸਾ ਬੰਦਾ ਜਿਨ੍ਹਾਂ 13 ਜਥੇ ਬੰਦੀਆਂ ਆਗੂਆਂ ਦੇ ਨਾਲ ਜਿਹੜੇ ਆਪਣੇ ਕੌਮ 'ਚ ਬੜੇ ਸਤਿਕਾਰਯੋਗ ਹੈਗੇ ਆ ਉਹਨਾਂ ਦੇ ਨਾਲ ਸਾਂਝਾ ਬੰਦਾ ਬੜੀਆਂ ਹੈਗੀਆਂ ਵਿਆਹ ਵੀ ਟੈਂਡ ਹੁੰਦੇ ਆ ਸਾਰਾ ਕੁਝ ਹੁੰਦਾ ਹਨ ਲੱਗਦਾ ਨਹੀਂ ਪਈ ਉਹ ਥੋੜਾ ਜਿਹਾ ਬਾਬੇ ਨੂੰ ਕਹਿਣ ਪਈ ਬਾਬਾ ਜੀ ਥੋੜੀ ਜੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਦੇਦਾਰੇ ਕਰਨ ਵਾਸਤੇ ਵੀ ਜਾਂਦੇ ਹੋ ਤੇ ਗੁਰੂ ਘਰ ਦੀ ਥੋੜੀ ਜੀ ਸੰਗ ਸ਼ਰਮੀ ਕਰ ਲਓ ਦੇਖੋ ਇਹ ਉਹਨਾਂ ਦੀ ਜ਼ਿੰਮੇਵਾਰੀ ਆ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਹਾਂ ਇੱਕ ਗੱਲ ਮੇਰੀ ਗੱਲ ਸੁਣੋ ਇੱਕ ਗੱਲ ਜ਼ਰੂਰ ਹੈ ਜਗਦੀਸ਼ ਸਿੰਘ ਝਿੰਡਾ ਪ੍ਰ ਉਹਨੂੰ ਕਿਰਪਾਨ ਭੇਟ ਕਰਦਾ ਹੈ ਤੇ ਸ੍ਰੀ ਦਰਬਾਰ ਸਾਹਿਬ ਦਾ ਭੇਟ ਕਰਦਾ ਮੈਂ ਉਸ ਜਗਦੀਸ਼ ਸਿੰਘ ਝਿੰਡੇ ਨੂੰ ਪੁੱਛਣਾ ਚਾਹਣਾ ਭਈ ਕੀ ਇਸ ਖੁਸ਼ੀ ਵਿੱਚ ਉਹਨੂੰ ਕਿਰਪਾਨ ਤੇ ਮਾਡਲ ਦਰਬਾਰ ਸਾਹਿਬ ਦਾ ਭੇਟ ਕਰ ਰਿਹਾ ਹੈ ਭਈ ਤੂੰ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਨਿਸ਼ਤ ਉਹ ਨਬੂਤ ਕਰ ਰਿਹਾ ਮੇਰਾ ਸਵਾਲ ਹੈ ਝਿੰਡੇ ਤੇ ਤੇ ਸਮਝੀ ਸੰਗ ਚੱਲਦੇ ਮੀਡੀਆ ਰਹੀਆਂ ਜਿਓ ਚ ਹਿੰਮਤ ਹੈ ਆਵੇ ਮੇਰੇ ਨਾਲ ਝਿੰਡਾ ਜਾਂ ਜਿਹੜੇ ਕਹਿੰਦੇ ਨੇ ਕੋਈ ਵੀ ਆ ਜਾ ਜਿਹੜੇ ਕਹਿੰਦੇ ਨੇ ਵੀ ਡੇਰਾ ਜਿਹੜਾ ਉੱਤਕਾ ਨਹੀਂ ਕਰਦਾ ਮੇਰੇ ਨਾਲ ਆ ਜਣ ਮੌਕਾ ਵਿਖਾ ਦੂੰਗਾ ਤੇ ਡੇਰੇ ਨੇ ਗੁਰਦੁਆਰੇ ਕੰਨੇ ਸੰਭਾਲ ਲਿਆ ਆ ਮੇਰੇ ਕੋ ਮੰਡ ਬਤਾਲੇ ਦਾ ਕੇਸ ਵੀ ਹੈ ਪਤੀ ਪ੍ਰਤੀ ਪਿਰਥੀਪੁਰ ਪਿਰਥੀਪੁਰ ਸਾ ਪਤੀ ਪਿਰਥੀਪੁਰ ਪਿੰਡ ਮੰਡ ਬਤਾਲਾ ਜ਼ਿਲ੍ਹਾ ਕਪੂਰਥਲਾ 6 ਏਕੜ ਜ਼ਮੀਨ ਗੁਰਦੁਆਰੇ ਦੀ ਤੇ ਦੋ ਕਿਲਿਆਣਾ ਤਬਾਲਾ ਕਰਾ ਕੇ ਉਹ ਵੀ ਰਜਿਸਟਰੀ ਕਰਾ ਕੇ ਆ ਇਸੇ ਤਰ੍ਹਾਂ ਮਾਤਾ ਗੰਗਾ ਦਾ ਵੀ ਰਿਕਾਰਡ ਮੈਂ ਕਢਾ ਲਿਆ ਉਹ ਤੁਹਾਨੂੰ ਵਿਖਾਇਆ ਦੁਬਾਰਾ ਫਿਰ ਵੇਖ ਲਿਓ ਜਿਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ 25 25 1932 ਨੂੰ ਸੰਤਾ ਸਿੰਘ ਕਿਸਾਨ ਜਿਹੜਾ ਉਹ ਆਪਣੀ ਜ਼ਮੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕਰਾ ਰਿਆ ਮੈਂ ਪੁੱਛੂਗਾ ਸ਼੍ਰੋਮਣੀ ਕਮੇਟੀ ਨੂੰ ਮੈਂ ਅਖਾਲਸਖ ਦੇ ਜਹੇਦਾਰ ਨੂੰ ਵੀ ਪੱਤਰ ਤੇ ਆ ਹੁਣ ਉਹਨਾਂ ਨੂੰ ਪੁੱਛੂਗਾ ਕਿ ਜਿਹੜੇ ਤੁਹਾਨੂੰ ਮੈਂ ਪੱਤਰ ਦੇ ਕੇ ਗਿਆ ਹੁਣ ਸਾਰੇ ਰਲ ਕੇ ਪੁੱਛਾਂਗੇ ਨਾ ਪਹਿਲਾਂ ਤੇ ਇਕੱਲਾ ਸੀ ਸਾਰੇ ਰਲ ਕੇ ਪੁੱਛਾਂਗੇ ਕਿ ਇਹ ਦੱਸੋ ਕਿ ਜਿਹੜੀ 8 ਕਨਾਲ 14 ਮਰਲੇ ਜਮੀਰ ਜਿਹੜੀ ਸੰਤਾ ਸਿੰਘ ਨੇ ਗੁਰਗ੍ਰੰਥ ਸਾਹਿਬ ਨਾਲ ਕਰਾਈ ਸੀ ਉਹ ਕਿੱਥੇ ਆ ਮੈਂ ਤੇ ਆਰਟੀਏ ਚ ਜਾਣਕਾਰੀਆਂ ਲਈਆਂ ਮੇਰੇ ਕੋਲ ਤਾਂ ਸਬੂਤ ਹੈਗੇ ਆ ਫਿਰ ਜਿਹੜੀ ਆ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਇਹਨੂੰ ਜਿਹੜਾ ਢਾਹਿਆ ਇਹਦੇ ਬਾਰੇ ਪੱਤਰ ਤੇ ਆ ਇਹਦੇ ਬਾਰੇ ਤੁਸੀਂ ਕੀ ਕੀਤਾ ਫਿਰ ਜਿਹੜੀ ਪ੍ਰithvi ਪਤੀ ਪ੍ਰਿਥੀਪੁਰ ਦੀ ਮੰਡਪਤਾਲਾ ਦੀ ਜ਼ਮੀਨ ਹੈ 6 ਏਕੜ ਜਿਹਦਾ 2 ਕਿੱਲੇ ਨਾਲ ਤਬਾਹਲਾ ਕਰਕੇ ਡੇਰਾ 6 ਏਕੜ ਦੀ ਰਜਿਸਟਰੀ ਕਰਾ ਗਿਆ ਹੈ ਉਦੇ ਬਾਰੇ ਪੁੱਛੂਗਾ ਆਪਿਓ ਮਤਲਬ ਕਿ ਤੁਸੀਂ ਕੀ ਕੀਤਾ ਹੁਣ ਇਹ ਜਿਹੜਾ ਮਸਲਾ ਨਾ ਗੁਰਦੁਆਰਿਆਂ ਦਾ ਜਿਹੜੀਆਂ ਜ਼ਮੀਨਾਂ ਲੋਕਾਂ ਦੀ ਦਰਿਆ ਜਿਹੜਾ ਜਿਸ ਤਰ੍ਹਾਂ ਕਿ ਦਰਿਆ ਦਾ ਵਹਾ ਬਦਲਦਾ ਆ ਮੰਨ ਬਤਾਲਿਆਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ ਜਿਸ ਤਰ੍ਹਾਂ ਕਿ ਤਹਿਸੀਲ ਜਿਹੜੀ ਆ ਢਿਲਵਾ ਚੱਕੋ ਕੀ ਪਿੰਡ ਉਹਨਾਂ ਸਾਰਿਆਂ ਦੀਆਂ ਉਰਲੇ ਬੰਨੇ ਬੰਨ ਜਿਹੜਾ ਆਹੀ ਮਿੱਟੀ ਪੁੱਟ ਕੇ ਇਹ ਦਰਿਆ ਦੇ ਵਿੱਚ ਉਰਲੇ ਬੰਨੇ ਸੱਜੇ ਬੰਨੇ ਪਾਈ ਜਾਂਦੀ ਆ ਤੇ ਅੱਗੇ ਪੱਥਰ ਤੇ ਗੱਟੇ ਲਾਏ ਜਾਂਦੇ ਨੇ ਇਹ ਦਰਿਆ ਦਾ ਵਹਾਵ ਪਰੇ ਨੂੰ ਜਾ ਰਿਹਾ ਪਰਲੇ ਪਾਸੇ ਦੀ ਜ਼ਮੀਨ ਜਿਹੜੀ ਆ ਉਹ ਰੁੜ ਰਹੀ ਆ ਇਸ ਤੋਂ ਬਾਅਦ ਹੁਣ ਮੇਰਾ ਜਿਹੜਾ ਅਗਲਾ ਐਕਸ਼ਨ ਹੋਏਗਾ ਮੰਡ ਬਤਾ ਲਿਆ ਢਿਲਾਵਾਂ ਚੱਕੋ ਕੀ ਆਦ ਪਿੰਨਾਂ ਨਾਲ ਲੈ ਕੇ ਹੁਣ ਘੇਰੂਗਾ ਡੀਸੀ ਕਪੂਰਥੜਾ ਨੂੰ ਤੇ ਉਸ ਤੋਂ ਬਾਅਦ ਹੁਣ ਤਾਂ ਜਥੇਵੰਦੀਆਂ ਵੀ ਨਾਲ ਸਾਰੀਆਂ ਜਿਹੜੀਆਂ ਆ ਰਹੀਆਂ ਇਹਨਾਂ ਨੂੰ ਵੀ ਸਾਰਿਆਂ ਨੂੰ ਉਧਰ ਦਾ ਵੀ ਮੌਕਾ ਬਖਾਵਾਂਗਾ ਇਧਰ ਅੱਜ ਗੁਰਦੁਆਰਾ ਜੀਵਨ ਸਿੰਘ ਦਾ ਜਿਹੜਾ ਮਸਲਾ ਸੀ ਉਹ ਸਾਰਿਆਂ ਨੂੰ ਖਤਤਾ ਕਿਉਂਕਿ ਕੁਝ ਧਾਰਮਿਕ ਜਥੇਵੰਦੀਆਂ ਨੇ ਉਹਨਾਂ ਦਾ ਸਿਰਫ ਇਥੋਂ ਤੱਕ ਕਮਿਸ਼ਨ ਹੈ ਕਿ ਅਸੀਂ ਗੁਰਦੁਆਰੇ ਸਖਤ ਤੱਕ ਤਰਨਾਂ ਸੋ ਅੱਜ ਦਾ ਸਾਰਾ ਵਿਖਾਤ ਹੈ ਹੁਣ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਸਾਰੇ ਸਲਾਹ ਕਰਕੇ ਕਰਾਂਗੇ ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ